ਪੰਜਾਬ ਵਿਧਾਨ ਸਭਾ ਚੋਣਾਂ ਲਈ ਪ੍ਰਚਾਰ ਦੀਆਂ ਤਿਆਰੀਆਂ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਕੋਰ ਕਮੇਟੀ ਦੀ ਅਹਿਮ ਬੈਠਕ ਸ਼ਨੀਵਾਰ ਸ਼ਾਮ ਹੋਈ। ਸ਼੍ਰੋਮਣੀ ਅਕਾਲੀ ਦਲ ਨੇ ਚੋਣ ਜ਼ਾਬਤਾ ਲਾਗੂ ਹੋਣ ਬਾਅਦ ਚੋਣ ਕਮਿਸ਼ਨ ਵੱਲੋਂ ਆਟਾ ਦਾਲ ਸਕੀਮ ਅਤੇ ਤੀਰਥ ਯਾਤਰਾ ਸਕੀਮ ਬੰਦ ਕਰਨ ਪਿੱਛੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਜ਼ਿੰਮੇਵਾਰ ਠਹਿਰਾਇਆ। ਇਸ ਮੀਟਿੰਗ ਵਿੱਚ ਹੋਰ ਕੀ ਕੁਝ ਵਿਚਾਰਿਆ ਗਿਆ, ਜਾਣਕਾਰੀ ਦਿੱਤੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਦਲਜੀਤ ਸਿੰਘ ਚੀਮਾ ਨੇ।
ਤਾਂ ਖੁਸ਼ੀ ਦੀ ਗੱਲ ਹੈ ਕਿ ਸਾਰੇ ਫੀਲਡ ਦੀ ਰਿਪੋਰਟ ਜਿਹੜੀ ਹੈ, ਸਾਰੇ ਹੀ ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਦੀ, ਉਹ ਬਹੁਤ ਹੀ ਉਤਸ਼ਾਹਜਨਕ ਹੈ, ਕਿਉਂਕਿ ਜਿਸ ਤਰ੍ਹਾਂ ਕਾਂਗਰਸ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਪਿਕਚਰ ਨੂੰ ਪੇਂਟ ਕਰਨ ਦੀ, ਜੋ ਮੈਂਬਰ ਸਾਹਿਬਾਨ ਨੇ ਸਾਰਿਆਂ ਨੇ ਸਾਰੇ ਪੰਜਾਬ ਦੀ ਰਿਪੋਰਟ ਦਿੱਤੀ ਹੈ ਕਿ ਲੋਕਾਂ ਦੇ ਵਿੱਚ ਬਹੁਤ ਵੱਡਾ ਭਰੋਸਾ ਇਸ ਵੇਲੇ ਸਰਕਾਰ ਦੇ ਵਿੱਚ ਹੈ ਔਰ ਡਿਵੈਲਪਮੈਂਟ ਨੂੰ ਲੈ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕੀ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਪਹਿਲਾਂ ਨਾਲੋਂ ਵੀ ਵੱਧ ਗਿਣਤੀ ਦੇ ਵਿੱਚ ਖੜੇ। ਇਸ ਕਰਕੇ ਬੜੇ ਅੱਛੇ ਜਿਹੜੇ ਹੈਗੇ ਰਿਜ਼ਲਟ ਦੀ ਪਾਰਟੀ ਨੇ ਜੋ ਬਰੀਫਿੰਗ ਆਈ ਹੈ। ਔਰ ਹੁਣ ਅਸੀਂ ਜਿਹੜਾ ਕੰਪੇਨ ਆ ਆਪਣਾ, ਉਹਨੂੰ ਸਿਸਟਮੈਟਿਕ ਤਰੀਕੇ ਦੇ ਨਾਲ ਕਰਨ ਵਾਸਤੇ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਜਾਂ ਤਾਂ ਡਿਪਟੀ ਸੀਐਮ ਸਾਹਿਬ ਜਾਂ ਸੀਐਮ ਸਾਹਿਬ ਉਹ ਜਿਹੜੀਆਂ ਹਲਕਾਵਾਰ ਰੈਲੀਆਂ ਜਿਹੜੀਆਂ ਉਸ ਬਦਲ ਸਿਰਫ ਉਸ ਇਲਾਕੇ ਤੇ ਉਸ ਹਲਕੇ ਦੇ ਵਰਕਰ ਉਹਦੇ 'ਚ ਪਾਰਟਿਸਿਪੇਟ ਕਰਨਗੇ। ਉਹਦੀਆਂ ਡੇਟਸ ਜਿਹੜੀਆਂ ਹੈਗੀਆਂ ਪਾਰਟੀ ਦੇ ਹੈੱਡ ਆਫਿਸ ਦੇ ਵਿੱਚ ਬੈਠ ਕੇ ਜਿਹੜੀਆਂ ਹੁਣ ਅਸੀਂ ਬਣਾ ਦਿਆਂਗੇ ਸਾਰੇ ਕੈਂਡੀਡੇਟਸ ਨਾਲ ਸਲਾਹ ਕਰਕੇ, ਕਿਉਂਕਿ ਨੋਮੀਨੇਸ਼ਨ ਪ੍ਰਕਿਰਿਆ ਗਿਆਰਾਂ ਤੋਂ ਲੈ ਕੇ ਅਠਾਰਾਂ ਤੱਕ ਹੈ। ਇਨ ਦਾ ਮੀਨ ਟਾਈਮ ਸਾਰਾ ਹੀ ਦੋਵਾਂ ਲੀਡਰ ਸਾਹਿਬਾਨ ਦੀ ਸਾਡੀ ਕੋਸ਼ਿਸ਼ ਹੈ ਕਿ ਸਾਰੇ ਵਿਧਾਨ ਸਭਾ ਹਲਕੇ ਕਿ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਤਿੰਨ ਜਾਂ ਚਾਰ ਹਲਕਿਆਂ 'ਤੇ ਰੋਜ਼ ਰੈਲੀਆਂ ਕਰਨਗੇ, ਮੁੱਖ ਮੰਤਰੀ ਸਾਹਿਬ ਦੋ ਵਿਧਾਨ ਸਭਾ ਹਲਕਿਆਂ ਦੇ ਵਿੱਚ ਘੱਟੋ ਘੱਟ ਰੋਜ਼ ਰੈਲੀਆਂ ਕਰਨਗੇ। ਇਸ ਤੋਂ ਇਲਾਵਾ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦਾ ਪ੍ਰੋਗਰਾਮ ਹੈ, ਉਹ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਟੇਕ ਅਪ ਕਰਨਗੇ। ਉਹਨਾਂ ਦੇ ਜਿਸ ਤਰ੍ਹਾਂ ਪ੍ਰੋਗਰਾਮ ਆਉਣਗੇ, ਉਹ ਵੀ ਵਿੱਚ ਜਿਹੜੇ ਉਹਦੇ ਅਕੋਰਡਿੰਗਲੀ ਐਡਜਸਟ ਕੀਤੇ ਜਾਣਗੇ। ਮੈਨੀਫੈਸਟੋ ਦਾ ਮੀਟਿੰਗਸ ਪਹਿਲਾਂ ਆਲਰੇਡੀ ਚੱਲ ਰਹੀਆਂ। ਪੰਦਰਾਂ ਤੱਕ ਅਸੀਂ ਜਿਹੜਾ ਡਰਾਫਟ ਮੈਨੀਫੈਸਟੋ ਬਣਾ ਕੇ ਉਹ ਪ੍ਰਧਾਨ ਸਾਹਿਬ ਦੇ ਸਾਹਮਣੇ ਅਸੀਂ ਪੇਸ਼ ਕਰਾਂਗੇ, ਫਿਰ ਉਹਦੇ ਵਿੱਚ ਕੁਝ ਜਿਹੜੀ ਹੋਰ ਐਡੀਸ਼ਨ ਹੋਈ ਉਹ ਕਰਕੇ ਜਾਰੀ ਕੀਤੀ।